ਤੁਹਾਨੂੰ ਜਿੱਥੇ ਇੱਕ Punjabi ਸਿੰਗਰ ਨੇ ਆਪਣੀ ਹੀ ਮਸ਼ੂਕਾ ਦਾ, ਆਪਣੀ ਹੀ ਗਰਲਫ੍ਰੈਂਡ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ। ਤਾਂ ਵਿਦੇਸ਼ ਤੋਂ ਇਹ ਸਿੰਗਰ Punjab ਡਿਪੋਰਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਣਜੀਤ ਬਾਠ Punjabi ਗਾਇਕ, ਜਿਸ ਨੇ ਆਪਣੀ ਹੀ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਹੈ। ਮ੍ਰਿਤਕ ਰਵਿੰਦਰ ਸਿੰਘ ਪਾਲ ਨੂੰ ਰੱਸੀ ਦੇ ਨਾਲ ਫਾਹਾ ਦੇ ਕੇ ਮਾਰ ਦਿੱਤਾ ਤੇ ਫਿਰ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸਿੱਟ ਦਿੱਤਾ। ਇੰਨਾ ਹੀ ਨਹੀਂ, ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੀ ਪ੍ਰੇਮਿਕਾ ਕਿਰਨਦੀਪ ਕੌਰ ਨੂੰ, ਜੋ ਕਿ ਵਿਦੇਸ਼ ਵਿੱਚ ਰਹਿੰਦੀ ਹੈ, ਇਸ Punjabi ਸਿੰਗਰ ਨੇ ਖੁਦ ਮੈਸੇਜ ਕਰਕੇ ਇਹ ਗੱਲ ਦੱਸੀ ਕਿ ਉਸ ਨੇ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ ਤੇ ਮਾਫੀ ਵੀ ਮੰਗੀ, ਜਿਸ ਤੋਂ ਬਾਅਦ ਲੜਕੀ ਆਪਣੇ ਘਰਦਿਆਂ ਨੂੰ, ਆਪਣੇ ਭਾਈਆਂ ਨੂੰ ਦੱਸਦੀ ਹੈ ਕਿ ਅਜਿਹਾ ਅਜਿਹਾ ਉਸ ਨੂੰ ਇਹ ਸ਼ਖਸ ਮੈਸੇਜ ਕਰਕੇ ਕਹਿ ਰਿਹਾ, ਤੇ ਫਿਰ ਉਸ ਦੇ ਪਿਤਾ, ਜੋ ਕਿ ਕਈ ਦਿਨ ਤੋਂ ਲਾਪਤਾ ਚੱਲ ਰਹੇ ਸੀ, ਉਹਨਾਂ ਦੀ ਲਾਸ਼ ਉਸੇ ਦੱਸੀ ਗਈ ਥਾਂ ਤੋਂ, ਜੋ ਕਿ ਇਸ ਕਾਤਲ Punjabi ਸਿੰਗਰ ਰਣਜੀਤ ਬਾਠ ਖੁਦ ਦੱਸਦਾ ਆਪਣੀ ਮਸ਼ੂਕਾ ਨੂੰ, ਉਸ ਥਾਂ ਤੋਂ ਉਹ ਲਾਸ਼ ਵੀ ਬਰਾਮਦ ਹੋ ਜਾਂਦੀ ਹੈ। ਤਾਂ ਹੁਣ ਕਿਰਨਦੀਪ ਕੌਰ ਨੇ ਗੱਲ ਦੱਸੀ ਹੈ ਕਿ ਕਿਵੇਂ ਉਹ ਇਸ ਸ਼ਖਸ ਨੂੰ ਆਨਲਾਈਨ ਟਿਕਟੌਕ ਦੇ ਰਾਹੀਂ ਮਿਲੀ, ਜਾਣ ਪਹਿਚਾਣ ਹੁੰਦੀ ਹੈ ਤੇ ਫਿਰ ਰਿਸ਼ਤਾ ਵੱਧਦਾ ਹੈ। ਇਹ ਸ਼ਖਸ ਉਸ ਦੇ ਕੋਲ ਆਸਟ੍ਰੇਲੀਆ ਚਲਾ ਜਾਂਦਾ ਹੈ ਤੇ ਦੋਹਾਂ ਦਾ ਮੇਲ ਗੇਲ ਵੀ ਵੱਧਦਾ ਹੈ। ਉਹ ਅਕਸਰ ਮਿਲਦੇ ਗਿਲਦੇ ਨੇ, ਉਹਨਾਂ ਦਾ ਰਿਸ਼ਤਾ ਬਣਨ ਲੱਗਦਾ ਹੈ, ਜਿਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਕਿਉਂਕਿ ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ ਤੇ ਉਸ ਦੇ ਘਰ ਦੇ ਬਾਹਰ ਆ ਕੇ ਅਕਸਰ ਗਾਲੀ ਗਲੋਚ ਕਰਦਾ ਸੀ, ਜਿਸ ਕਰਕੇ ਉਸਨੇ ਇਹ ਰਿਸ਼ਤਾ ਅੱਗੇ ਨਹੀਂ ਵਧਾਇਆ। ਪਰ ਇਹ ਸ਼ਖਸ ਕਹਿੰਦਾ ਸੀ ਉਸ ਨੂੰ ਕਿ ਉਹ ਆਪਣੇ ਪਤੀ ਨੂੰ ਤਲਾਕ ਦੇਵੇ ਤੇ ਇਸ ਦੇ ਨਾਲ ਵਿਆਹ ਕਰਾਵੇ, ਤੇ ਸਿੱਟਾ ਇਹ ਨਿਕਲਿਆ ਜੋ ਤੁਹਾਡੀ ਸਕਰੀਨ ਦੇ ਉੱਤੇ ਤਸਵੀਰ ਹੈ। ਹਾਲ ਇਸ Punjabi ਸਿੰਗਰ ਰਣਜੀਤ ਬਾਠ ਤੇ ਉਸ ਦੇ ਭਤੀਜੇ ਗੁੱਲੀ ਦੀ ਤਲਾਸ਼ ਪੁਲਿਸ ਲਗਾਤਾਰ ਕਰ ਰਹੀ ਹੈ। ਵੱਖ-ਵੱਖ ਟਿਕਾਣਿਆਂ ਤੇ ਰੇਡ ਵੀ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਇਹ ਦੋਸ਼ੀ ਫਰਾਰ ਨੇ, ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਕਿਵੇਂ ਅੱਜ Punjab ਦੇ ਵਿੱਚ ਅਮਨ ਕਾਨੂੰਨ ਸਥਿਤੀ ਵਿਗੜ ਚੁੱਕੀ ਹੈ, ਨਿਤ ਰੋਜ਼ ਕਤਲਾਂ ਦੀਆਂ ਖਬਰਾਂ ਆਉਂਦੀਆਂ ਨੇ ਤੇ ਇਹ ਸ਼ਖਸ ਜੋ ਕਿ ਪਹਿਲਾਂ ਵੀ ਆਸਟ੍ਰੇਲੀਆ ਤੋਂ ਡਿਪੋਰਟਡ ਸੀ, ਬਿਨਾਂ ਦੱਸੇ ਆਸਟ੍ਰੇਲੀਆ ਪਹੁੰਚ ਜਾਂਦਾ ਤੇ ਫਿਰ ਉਸ ਨੂੰ ਦੁਬਾਰਾ ਡਿਪੋਰਟ ਕੀਤਾ ਜਾਂਦਾ, ਤੇ ਹੁਣ ਉਸਨੇ Punjab ਦੇ ਵਿੱਚ ਇੱਕ ਕਾਂਡ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ, ਜਿੱਥੇ ਇੱਕ Punjabi ਸਿੰਗਰ ਨੇ ਆਪਣੀ ਹੀ ਮਸ਼ੂਕਾ ਦਾ, ਆਪਣੀ ਹੀ ਗਰਲਫ੍ਰੈਂਡ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ। ਤਾਂ ਵਿਦੇਸ਼ ਤੋਂ ਇਹ ਸਿੰਗਰ Punjab ਡਿਪੋਰਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਣਜੀਤ ਬਾਠ Punjabi ਗਾਇਕ, ਜਿਸ ਨੇ ਆਪਣੀ ਹੀ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਹੈ। ਮ੍ਰਿਤਕ ਰਵਿੰਦਰ ਸਿੰਘ ਪਾਲ ਨੂੰ ਰੱਸੀ ਦੇ ਨਾਲ ਫਾਹਾ ਦੇ ਕੇ ਮਾਰ ਦਿੱਤਾ ਤੇ ਫਿਰ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸਿੱਟ ਦਿੱਤਾ। ਇੰਨਾ ਹੀ ਨਹੀਂ, ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੀ ਪ੍ਰੇਮਿਕਾ ਕਿਰਨਦੀਪ ਕੌਰ ਨੂੰ, ਜੋ ਕਿ ਵਿਦੇਸ਼ ਵਿੱਚ ਰਹਿੰਦੀ ਹੈ, ਇਸ Punjabi ਸਿੰਗਰ ਨੇ ਖੁਦ ਮੈਸੇਜ ਕਰਕੇ ਇਹ ਗੱਲ ਦੱਸੀ ਕਿ ਉਸ ਨੇ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ ਤੇ ਮਾਫੀ ਵੀ ਮੰਗੀ, ਜਿਸ ਤੋਂ ਬਾਅਦ ਲੜਕੀ ਆਪਣੇ ਘਰਦਿਆਂ ਨੂੰ, ਆਪਣੇ ਭਾਈਆਂ ਨੂੰ ਦੱਸਦੀ ਹੈ ਕਿ ਅਜਿਹਾ ਅਜਿਹਾ ਉਸ ਨੂੰ ਇਹ ਸ਼ਖਸ ਮੈਸੇਜ ਕਰਕੇ ਕਹਿ ਰਿਹਾ ਤੇ ਫਿਰ ਉਸ ਦੇ ਪਿਤਾ, ਜੋ ਕਿ ਕਈ ਦਿਨ ਤੋਂ ਲਾਪਤਾ ਚੱਲ ਰਹੇ ਸੀ, ਉਹਨਾਂ ਦੀ ਲਾਸ਼ ਉਸੇ ਦੱਸੀ ਗਈ ਥਾਂ ਤੋਂ, ਜੋ ਕਿ ਇਸ ਕਾਤਲ Punjabi ਸਿੰਗਰ ਰਣਜੀਤ ਬਾਠ ਖੁਦ ਦੱਸਦਾ ਆਪਣੀ ਮਸ਼ੂਕਾ ਨੂੰ, ਉਸ ਥਾਂ ਤੋਂ ਉਹ ਲਾਸ਼ ਵੀ ਬਰਾਮਦ ਹੋ ਜਾਂਦੀ ਹੈ। ਤਾਂ ਹੁਣ ਕਿਰਨਦੀਪ ਕੌਰ ਨੇ ਗੱਲ ਦੱਸੀ ਹੈ ਕਿ ਕਿਵੇਂ ਉਹ ਇਸ ਸ਼ਖਸ ਨੂੰ ਆਨਲਾਈਨ ਟਿਕਟੌਕ ਦੇ ਰਾਹੀਂ ਮਿਲੀ, ਜਾਣ ਪਹਿਚਾਣ ਹੁੰਦੀ ਹੈ ਤੇ ਫਿਰ ਰਿਸ਼ਤਾ ਵੱਧਦਾ ਹੈ। ਇਹ ਸ਼ਖਸ ਉਸ ਦੇ ਕੋਲ ਆਸਟ੍ਰੇਲੀਆ ਚਲਾ ਜਾਂਦਾ ਹੈ ਤੇ ਦੋਹਾਂ ਦਾ ਮੇਲ ਗੇਲ ਵੀ ਵੱਧਦਾ ਹੈ। ਉਹ ਅਕਸਰ ਮਿਲਦੇ ਗਿਲਦੇ ਨੇ, ਉਹਨਾਂ ਦਾ ਰਿਸ਼ਤਾ ਬਣਨ ਲੱਗਦਾ ਹੈ, ਜਿਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਕਿਉਂਕਿ ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ ਤੇ ਉਸ ਦੇ ਘਰ ਦੇ ਬਾਹਰ ਆ ਕੇ ਅਕਸਰ ਗਾਲੀ ਗਲੋਚ ਕਰਦਾ ਸੀ, ਜਿਸ ਕਰਕੇ ਉਸਨੇ ਇਹ ਰਿਸ਼ਤਾ ਅੱਗੇ ਨਹੀਂ ਵਧਾਇਆ। ਪਰ ਇਹ ਸ਼ਖਸ ਕਹਿੰਦਾ ਸੀ ਉਸ ਨੂੰ ਕਿ ਉਹ ਆਪਣੇ ਪਤੀ ਨੂੰ ਤਲਾਕ ਦੇਵੇ ਤੇ ਇਸ ਦੇ ਨਾਲ ਵਿਆਹ ਕਰਾਵੇ ਤੇ ਸਿੱਟਾ ਇਹ ਨਿਕਲਿਆ ਜੋ ਤੁਹਾਡੀ ਸਕਰੀਨ ਦੇ ਉੱਤੇ ਤਸਵੀਰ ਹੈ। ਹਾਲ ਇਸ Punjabi ਸਿੰਗਰ ਰਣਜੀਤ ਬਾਠ ਤੇ ਉਸ ਦੇ ਭਤੀਜੇ ਗੁੱਲੀ ਦੀ ਤਲਾਸ਼ ਪੁਲਿਸ ਲਗਾਤਾਰ ਕਰ ਰਹੀ ਹੈ। ਵੱਖ-ਵੱਖ ਟਿਕਾਣਿਆਂ ਤੇ ਰੇਡ ਵੀ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਇਹ ਦੋਸ਼ੀ ਫਰਾਰ ਨੇ, ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਕਿਵੇਂ ਅੱਜ Punjab ਦੇ ਵਿੱਚ ਅਮਨ ਕਾਨੂੰਨ ਸਥਿਤੀ ਵਿਗੜ ਚੁੱਕੀ ਹੈ, ਨਿਤ ਰੋਜ਼ ਕਤਲਾਂ ਦੀਆਂ ਖਬਰਾਂ ਆਉਂਦੀਆਂ ਨੇ ਤੇ ਇਹ ਸ਼ਖਸ ਜੋ ਕਿ ਪਹਿਲਾਂ ਵੀ ਆਸਟ੍ਰੇਲੀਆ ਤੋਂ ਡਿਪੋਰਟਡ ਸੀ, ਬਿਨਾਂ ਦੱਸੇ ਆਸਟ੍ਰੇਲੀਆ ਪਹੁੰਚ ਜਾਂਦਾ ਤੇ ਫਿਰ ਉਸ ਨੂੰ ਦੁਬਾਰਾ ਡਿਪੋਰਟ ਕੀਤਾ ਜਾਂਦਾ ਤੇ ਹੁਣ ਉਸਨੇ Punjab ਦੇ ਵਿੱਚ ਇੱਕ ਕਾਂਡ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਤੁਹਾਨੂੰ, ਜਿੱਥੇ ਇੱਕ Punjabi ਸਿੰਗਰ ਨੇ ਆਪਣੀ ਹੀ ਮਸ਼ੂਕਾ ਦਾ, ਆਪਣੀ ਹੀ ਗਰਲਫ੍ਰੈਂਡ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ। ਤਾਂ ਵਿਦੇਸ਼ ਤੋਂ ਇਹ ਸਿੰਗਰ Punjab ਡਿਪੋਰਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਣਜੀਤ ਬਾਠ Punjabi ਗਾਇਕ, ਜਿਸ ਨੇ ਆਪਣੀ ਹੀ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਹੈ। ਮ੍ਰਿਤਕ ਰਵਿੰਦਰ ਸਿੰਘ ਪਾਲ ਨੂੰ ਰੱਸੀ ਦੇ ਨਾਲ ਫਾਹਾ ਦੇ ਕੇ ਮਾਰ ਦਿੱਤਾ ਤੇ ਫਿਰ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸਿੱਟ ਦਿੱਤਾ। ਇੰਨਾ ਹੀ ਨਹੀਂ, ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੀ ਪ੍ਰੇਮਿਕਾ ਕਿਰਨਦੀਪ ਕੌਰ ਨੂੰ, ਜੋ ਕਿ ਵਿਦੇਸ਼ ਵਿੱਚ ਰਹਿੰਦੀ ਹੈ, ਇਸ Punjabi ਸਿੰਗਰ ਨੇ ਖੁਦ ਮੈਸੇਜ ਕਰਕੇ ਇਹ ਗੱਲ ਦੱਸੀ ਕਿ ਉਸ ਨੇ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ ਤੇ ਮਾਫੀ ਵੀ ਮੰਗੀ, ਜਿਸ ਤੋਂ ਬਾਅਦ ਲੜਕੀ ਆਪਣੇ ਘਰਦਿਆਂ ਨੂੰ, ਆਪਣੇ ਭਾਈਆਂ ਨੂੰ ਦੱਸਦੀ ਹੈ ਕਿ ਅਜਿਹਾ ਅਜਿਹਾ ਉਸ ਨੂੰ ਇਹ ਸ਼ਖਸ ਮੈਸੇਜ ਕਰਕੇ ਕਹਿ ਰਿਹਾ ਤੇ ਫਿਰ ਉਸ ਦੇ ਪਿਤਾ, ਜੋ ਕਿ ਕਈ ਦਿਨ ਤੋਂ ਲਾਪਤਾ ਚੱਲ ਰਹੇ ਸੀ, ਉਹਨਾਂ ਦੀ ਲਾਸ਼ ਉਸੇ ਦੱਸੀ ਗਈ ਥਾਂ ਤੋਂ, ਜੋ ਕਿ ਇਸ ਕਾਤਲ Punjabi ਸਿੰਗਰ ਰਣਜੀਤ ਬਾਠ ਖੁਦ ਦੱਸਦਾ ਆਪਣੀ ਮਸ਼ੂਕਾ ਨੂੰ, ਉਸ ਥਾਂ ਤੋਂ ਉਹ ਲਾਸ਼ ਵੀ ਬਰਾਮਦ ਹੋ ਜਾਂਦੀ ਹੈ। ਤਾਂ ਹੁਣ ਕਿਰਨਦੀਪ ਕੌਰ ਨੇ ਗੱਲ ਦੱਸੀ ਹੈ ਕਿ ਕਿਵੇਂ ਉਹ ਇਸ ਸ਼ਖਸ ਨੂੰ ਆਨਲਾਈਨ ਟਿਕਟੌਕ ਦੇ ਰਾਹੀਂ ਮਿਲੀ, ਜਾਣ ਪਹਿਚਾਣ ਹੁੰਦੀ ਹੈ ਤੇ ਫਿਰ ਰਿਸ਼ਤਾ ਵੱਧਦਾ ਹੈ। ਇਹ ਸ਼ਖਸ ਉਸ ਦੇ ਕੋਲ ਆਸਟ੍ਰੇਲੀਆ ਚਲਾ ਜਾਂਦਾ ਹੈ ਤੇ ਦੋਹਾਂ ਦਾ ਮੇਲ ਗੇਲ ਵੀ ਵੱਧਦਾ ਹੈ। ਉਹ ਅਕਸਰ ਮਿਲਦੇ ਗਿਲਦੇ ਨੇ, ਉਹਨਾਂ ਦਾ ਰਿਸ਼ਤਾ ਬਣਨ ਲੱਗਦਾ ਹੈ, ਜਿਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਕਿਉਂਕਿ ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ ਤੇ ਉਸ ਦੇ ਘਰ ਦੇ ਬਾਹਰ ਆ ਕੇ ਅਕਸਰ ਗਾਲੀ ਗਲੋਚ ਕਰਦਾ ਸੀ, ਜਿਸ ਕਰਕੇ ਉਸਨੇ ਇਹ ਰਿਸ਼ਤਾ ਅੱਗੇ ਨਹੀਂ ਵਧਾਇਆ। ਪਰ ਇਹ ਸ਼ਖਸ ਕਹਿੰਦਾ ਸੀ ਉਸ ਨੂੰ ਕਿ ਉਹ ਆਪਣੇ ਪਤੀ ਨੂੰ ਤਲਾਕ ਦੇਵੇ ਤੇ ਇਸ ਦੇ ਨਾਲ ਵਿਆਹ ਕਰਾਵੇ ਤੇ ਸਿੱਟਾ ਇਹ ਨਿਕਲਿਆ ਜੋ ਤੁਹਾਡੀ ਸਕਰੀਨ ਦੇ ਉੱਤੇ ਤਸਵੀਰ ਹੈ। ਹਾਲ ਇਸ Punjabi ਸਿੰਗਰ ਰਣਜੀਤ ਬਾਠ ਤੇ ਉਸ ਦੇ ਭਤੀਜੇ ਗੁੱਲੀ ਦੀ ਤਲਾਸ਼ ਪੁਲਿਸ ਲਗਾਤਾਰ ਕਰ ਰਹੀ ਹੈ। ਵੱਖ-ਵੱਖ ਟਿਕਾਣਿਆਂ ਤੇ ਰੇਡ ਵੀ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਇਹ ਦੋਸ਼ੀ ਫਰਾਰ ਨੇ, ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ।
ਤਾਂ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ ਕਿ ਕਿਵੇਂ ਅੱਜ Punjab ਦੇ ਵਿੱਚ ਅਮਨ ਕਾਨੂੰਨ ਸਥਿਤੀ ਵਿਗੜ ਚੁੱਕੀ ਹੈ, ਨਿਤ ਰੋਜ਼ ਕਤਲਾਂ ਦੀਆਂ ਖਬਰਾਂ ਆਉਂਦੀਆਂ ਨੇ ਤੇ ਇਹ ਸ਼ਖਸ ਜੋ ਕਿ ਪਹਿਲਾਂ ਵੀ ਆਸਟ੍ਰੇਲੀਆ ਤੋਂ ਡਿਪੋਰਟਡ ਸੀ, ਬਿਨਾਂ ਦੱਸੇ ਆਸਟ੍ਰੇਲੀਆ ਪਹੁੰਚ ਜਾਂਦਾ ਤੇ ਫਿਰ ਉਸ ਨੂੰ ਦੁਬਾਰਾ ਡਿਪੋਰਟ ਕੀਤਾ ਜਾਂਦਾ ਤੇ ਹੁਣ ਉਸਨੇ Punjab ਦੇ ਵਿੱਚ ਇੱਕ ਕਾਂਡ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਿਹਾ ਤੁਹਾਨੂੰ, ਜਿੱਥੇ ਇੱਕ Punjabi ਸਿੰਗਰ ਨੇ ਆਪਣੀ ਹੀ ਮਸ਼ੂਕਾ ਦਾ, ਆਪਣੀ ਹੀ ਗਰਲਫ੍ਰੈਂਡ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ। ਤਾਂ ਵਿਦੇਸ਼ ਤੋਂ ਇਹ ਸਿੰਗਰ Punjab ਡਿਪੋਰਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਣਜੀਤ ਬਾਠ Punjabi ਗਾਇਕ, ਜਿਸ ਨੇ ਆਪਣੀ ਹੀ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਹੈ। ਮ੍ਰਿਤਕ ਰਵਿੰਦਰ ਸਿੰਘ ਪਾਲ ਨੂੰ ਰੱਸੀ ਦੇ ਨਾਲ ਫਾਹਾ ਦੇ ਕੇ ਮਾਰ ਦਿੱਤਾ ਤੇ ਫਿਰ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸਿੱਟ ਦਿੱਤਾ। ਇੰਨਾ ਹੀ ਨਹੀਂ, ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੀ ਪ੍ਰੇਮਿਕਾ ਕਿਰਨਦੀਪ ਕੌਰ ਨੂੰ, ਜੋ ਕਿ ਵਿਦੇਸ਼ ਵਿੱਚ ਰਹਿੰਦੀ ਹੈ, ਇਸ Punjabi ਸਿੰਗਰ ਨੇ ਖੁਦ ਮੈਸੇਜ ਕਰਕੇ ਇਹ ਗੱਲ ਦੱਸੀ ਕਿ ਉਸ ਨੇ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ ਤੇ ਮਾਫੀ ਵੀ ਮੰਗੀ, ਜਿਸ ਤੋਂ ਬਾਅਦ ਲੜਕੀ ਆਪਣੇ ਘਰਦਿਆਂ ਨੂੰ, ਆਪਣੇ ਭਾਈਆਂ ਨੂੰ ਦੱਸਦੀ ਹੈ ਕਿ ਅਜਿਹਾ ਅਜਿਹਾ ਉਸ ਨੂੰ ਇਹ ਸ਼ਖਸ ਮੈਸੇਜ ਕਰਕੇ ਕਹਿ ਰਿਹਾ ਤੇ ਫਿਰ ਉਸ ਦੇ ਪਿਤਾ, ਜੋ ਕਿ ਕਈ ਦਿਨ ਤੋਂ ਲਾਪਤਾ ਚੱਲ ਰਹੇ ਸੀ, ਉਹਨਾਂ ਦੀ ਲਾਸ਼ ਉਸੇ ਦੱਸੀ ਗਈ ਥਾਂ ਤੋਂ, ਜੋ ਕਿ ਇਸ ਕਾਤਲ Punjabi ਸਿੰਗਰ ਰਣਜੀਤ ਬਾਠ ਖੁਦ ਦੱਸਦਾ ਆਪਣੀ ਮਸ਼ੂਕਾ ਨੂੰ, ਉਸ ਥਾਂ ਤੋਂ ਉਹ ਲਾਸ਼ ਵੀ ਬਰਾਮਦ ਹੋ ਜਾਂਦੀ ਹੈ। ਤਾਂ ਹੁਣ ਕਿਰਨਦੀਪ ਕੌਰ ਨੇ ਗੱਲ ਦੱਸੀ ਹੈ ਕਿ ਕਿਵੇਂ ਉਹ ਇਸ ਸ਼ਖਸ ਨੂੰ ਆਨਲਾਈਨ ਟਿਕਟੌਕ ਦੇ ਰਾਹੀਂ ਮਿਲੀ, ਜਾਣ ਪਹਿਚਾਣ ਹੁੰਦੀ ਹੈ ਤੇ ਫਿਰ ਰਿਸ਼ਤਾ ਵੱਧਦਾ ਹੈ। ਇਹ ਸ਼ਖਸ ਉਸ ਦੇ ਕੋਲ ਆਸਟ੍ਰੇਲੀਆ ਚਲਾ ਜਾਂਦਾ ਹੈ ਤੇ ਦੋਹਾਂ ਦਾ ਮੇਲ ਗੇਲ ਵੀ ਵੱਧਦਾ ਹੈ। ਉਹ ਅਕਸਰ ਮਿਲਦੇ ਗਿਲਦੇ ਨੇ, ਉਹਨਾਂ ਦਾ ਰਿਸ਼ਤਾ ਬਣਨ ਲੱਗਦਾ ਹੈ, ਜਿਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਕਿਉਂਕਿ ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ ਤੇ ਉਸ ਦੇ ਘਰ ਦੇ ਬਾਹਰ ਆ ਕੇ ਅਕਸਰ ਗਾਲੀ ਗਲੋਚ ਕਰਦਾ ਸੀ, ਜਿਸ ਕਰਕੇ ਉਸਨੇ ਇਹ ਰਿਸ਼ਤਾ ਅੱਗੇ ਨਹੀਂ ਵਧਾਇਆ। ਪਰ ਇਹ ਸ਼ਖਸ ਕਹਿੰਦਾ ਸੀ ਉਸ ਨੂੰ ਕਿ ਉਹ ਆਪਣੇ ਪਤੀ ਨੂੰ ਤਲਾਕ ਦੇਵੇ ਤੇ ਇਸ ਦੇ ਨਾਲ ਵਿਆਹ ਕਰਾਵੇ ਤੇ ਸਿੱਟਾ ਇਹ ਨਿਕਲਿਆ ਜੋ ਤੁਹਾਡੀ ਸਕਰੀਨ ਦੇ ਉੱਤੇ ਤਸਵੀਰ ਹੈ। ਹਾਲ ਇਸ Punjabi ਸਿੰਗਰ ਰਣਜੀਤ ਬਾਠ ਤੇ ਉਸ ਦੇ ਭਤੀਜੇ ਗੁੱਲੀ ਦੀ ਤਲਾਸ਼ ਪੁਲਿਸ ਲਗਾਤਾਰ ਕਰ ਰਹੀ ਹੈ। ਵੱਖ-ਵੱਖ ਟਿਕਾਣਿਆਂ ਤੇ ਰੇਡ ਵੀ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਇਹ ਦੋਸ਼ੀ ਫਰਾਰ ਨੇ, ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਤਾਂ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ ਕਿ ਕਿਵੇਂ ਅੱਜ Punjab ਦੇ ਵਿੱਚ ਅਮਨ ਕਾਨੂੰਨ ਸਥਿਤੀ ਵਿਗੜ ਚੁੱਕੀ ਹੈ, ਨਿਤ ਰੋਜ਼ ਕਤਲਾਂ ਦੀਆਂ ਖਬਰਾਂ ਆਉਂਦੀਆਂ ਨੇ ਤੇ ਇਹ ਸ਼ਖਸ ਜੋ ਕਿ ਪਹਿਲਾਂ ਵੀ ਆਸਟ੍ਰੇਲੀਆ ਤੋਂ ਡਿਪੋਰਟਡ ਸੀ, ਬਿਨਾਂ ਦੱਸੇ ਆਸਟ੍ਰੇਲੀਆ ਪਹੁੰਚ ਜਾਂਦਾ ਤੇ ਫਿਰ ਉਸ ਨੂੰ ਦੁਬਾਰਾ ਡਿਪੋਰਟ ਕੀਤਾ ਜਾਂਦਾ ਤੇ ਹੁਣ ਉਸਨੇ Punjab ਦੇ ਵਿੱਚ ਇੱਕ ਕਾਂਡ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਿਹਾ ਤੁਹਾਨੂੰ, ਜਿੱਥੇ ਇੱਕ Punjabi ਸਿੰਗਰ ਨੇ ਆਪਣੀ ਹੀ ਮਸ਼ੂਕਾ ਦਾ, ਆਪਣੀ ਹੀ ਗਰਲਫ੍ਰੈਂਡ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ। ਤਾਂ ਵਿਦੇਸ਼ ਤੋਂ ਇਹ ਸਿੰਗਰ Punjab ਡਿਪੋਰਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਣਜੀਤ ਬਾਠ Punjabi ਗਾਇਕ, ਜਿਸ ਨੇ ਆਪਣੀ ਹੀ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਹੈ। ਮ੍ਰਿਤਕ ਰਵਿੰਦਰ ਸਿੰਘ ਪਾਲ ਨੂੰ ਰੱਸੀ ਦੇ ਨਾਲ ਫਾਹਾ ਦੇ ਕੇ ਮਾਰ ਦਿੱਤਾ ਤੇ ਫਿਰ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸਿੱਟ ਦਿੱਤਾ। ਇੰਨਾ ਹੀ ਨਹੀਂ, ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੀ ਪ੍ਰੇਮਿਕਾ ਕਿਰਨਦੀਪ ਕੌਰ ਨੂੰ, ਜੋ ਕਿ ਵਿਦੇਸ਼ ਵਿੱਚ ਰਹਿੰਦੀ ਹੈ, ਇਸ Punjabi ਸਿੰਗਰ ਨੇ ਖੁਦ ਮੈਸੇਜ ਕਰਕੇ ਇਹ ਗੱਲ ਦੱਸੀ ਕਿ ਉਸ ਨੇ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ ਤੇ ਮਾਫੀ ਵੀ ਮੰਗੀ, ਜਿਸ ਤੋਂ ਬਾਅਦ ਲੜਕੀ ਆਪਣੇ ਘਰਦਿਆਂ ਨੂੰ, ਆਪਣੇ ਭਾਈਆਂ ਨੂੰ ਦੱਸਦੀ ਹੈ ਕਿ ਅਜਿਹਾ ਅਜਿਹਾ ਉਸ ਨੂੰ ਇਹ ਸ਼ਖਸ ਮੈਸੇਜ ਕਰਕੇ ਕਹਿ ਰਿਹਾ ਤੇ।